ਜੈ ਭੀਮ, ਜੈ BHARAT, ਜੈ ਸ਼ਹੀਦਾਂ ਦੀ, ਜੈ ਸੰਵਿਧਾਨ। ਨੈਸ਼ਨਲਿਸਟ ਜਸਟਿਸ ਪਾਰਟੀ ਜਿੰਦਾਬਾਦ। ਨੈਸ਼ਨਲਿਸਟ ਜਸਟਿਸ ਪਾਰਟੀ ਦੀ ਸਾਰੀ ਹੀ ਸਮੁੱਚੀ ਟੀਮ ਜਿੰਦਾਬਾਦ। ਕੌਮੀ ਪ੍ਰਧਾਨ ਸਰਦਾਰ ਗਿੱਲ ਸਾਹਿਬ, ਅਸ਼ਪਾਲ ਸਿੰਘ ਗਿੱਲ ਜਿੰਦਾਬਾਦ। ਤੇ ਮੈਂ ਤੁਹਾਡਾ ਆਪਣਾ ਭੁਪਿੰਦਰ ਸਿੰਘ ਧਾਲੀਵਾਲ, ਰਾਸ਼ਟਰੀ ਚੇਅਰਮੈਨ ਲੇਬਰ ਸੈੱਲ, ਫਰੀਦਕੋਟ ਫਿੱਡੇ ਖੁਰਦ। ਸਾਥੀਓ, ਕੱਲ ਜੋ ਨਰੇਗਾ ਵਰਕਰਾਂ ਨੂੰ ਜੋ ਸਾਰੇ ਹੀ ਪੰਜਾਬ ਦੇ ਵਿੱਚ ਡੀਸੀਆਂ ਦੇ ਮੂਹਰੇ ਜੋ ਧਰਨੇ ਦੇਣੇ ਆ, ਮੰਗ ਪੱਤਰ ਦੇਣੇ ਆ, ਜੋ ਸੈਂਟਰ ਗੌਰਮੈਂਟ ਵੀ ਨਰੇਗਾ ਨੂੰ ਵਧਾਉਣ ਦੀ ਬਜਾਏ ਘਟਾਈ ਜਾਂਦੀ ਆ ਤੇ ਕੁਛ ਕੰਮ ਜਿਹੜੇ ਪੈਂਡਿੰਗ ਪਏ ਆ, ਕੰਮ ਬਹੁਤ ਘੱਟ ਪਿੰਡਾਂ ਦੇ ਵਿੱਚ ਚੱਲ ਰਿਹਾ। ਇਸ ਕੰਮ ਨੂੰ ਅੱਗੇ ਵੱਧ ਚਲਵਾਉਣ ਲਈ, ਵੱਧ ਤੋਂ ਵੱਧ ਮਜ਼ਦੂਰਾਂ ਨੂੰ ਕੰਮ ਮਿਲਣ ਲਈ ਕੱਲ ਸਾਰੇ ਹੀ ਪੰਜਾਬ ਦੇ ਵਿੱਚ ਜੋ ਹੋਰ ਵੀ ਕਾਫੀ ਜਥੇਬੰਦੀਆਂ ਤੇ ਸਾਡੀ ਜੋ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਸਾਰੀ ਹੀ ਮੇਰੇ ਨਾਲ ਸਾਡੀ ਟੀਮ ਤੇ ਸਾਡੇ ਜੋ ਨਰੇਗਾ ਵਰਕਰ ਆ, ਜੋ ਸਾਡੇ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਸਾਡੇ ਨਾਲ ਜੋ ਕੰਮ ਕਰਦੇ ਆ, ਸਾਰੇ ਹੀ ਅਸੀਂ ਕੱਲ ਫਰੀਦਕੋਟ ਡੀਸੀ ਆਫਿਸ ਪਹੁੰਚ ਰਹੇ ਆ, ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਤੇ ਸਾਰੀਆਂ ਹੀ ਹੋਰ ਵੀ ਕਾਫੀ ਗਰੁੱਪ ਜਥੇਬੰਦੀਆਂ ਜੋ ਉੱਥੇ ਪਹੁੰਚ ਰਹੀਆਂ। ਤੇ ਮੈਂ ਸਾਰੇ ਹੀ ਨਰੇਗਾ ਮਜ਼ਦੂਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਤੇ ਅਪੀਲ ਕਰਦਾ ਕਿ ਜਿੰਨੇ ਹੀ ਪੰਜਾਬ ਦੇ ਵਿੱਚ ਨਰੇਗਾ ਮਜ਼ਦੂਰ ਆ, ਸਾਰੇ ਹੀ ਡੀਸੀ ਆਫਿਸ ਦੇ ਵਿੱਚ ਪਹੁੰਚੋ, ਕਾਫਲਾ ਬਣਾ ਕੇ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿਓ ਕਿ ਜੋ ਸੈਂਟਰ ਗੌਰਮੈਂਟ ਨਰੇਗਾ ਨੂੰ ਬਹੁਤ ਜ਼ਿਆਦਾ ਘੱਟ ਕੰਮ ਦੇ ਰਹੀ ਆ ਤੇ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ। ਜੈ ਭੀਮ, ਜੈ BHARAT, ਜੈ ਸ਼ਹੀਦਾਂ ਦੀ, ਜੈ ਸੰਵਿਧਾਨ। ਨੈਸ਼ਨਲਿਸਟ ਜਸਟਿਸ ਪਾਰਟੀ ਹਮੇਸ਼ਾ ਹੀ ਆਪਣੇ ਹੱਕਾਂ ਦੀ ਗੱਲ, ਮਜ਼ਦੂਰਾਂ ਦੇ ਹੱਕਾਂ ਦੀ ਗੱਲ ਤੇ ਆਵਾਜ਼ ਬੁਲੰਦ ਕਰਦੀ ਆ, ਹਮੇਸ਼ਾ ਹੀ ਕਰਦੀ ਰਹੂਗੀ। ਜੈ ਭੀਮ, ਜੈ BHARAT.